ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਇਹ ਵੀਡੀਓ ਮੀਨ ਰਾਸ਼ੀ ਵਾਲਿਆਂ ਲਈ ਹੈ। ਆਮ ਨਹੀਂ ਹੈ, ਸੁਣ ਕੇ ਭੁੱਲ ਜਾਣ ਵਾਲੀ ਵੀ ਨਹੀਂ ਹੈ। ਇਹ ਵੀਡੀਓ ਉਹ ਗੱਲ ਕਹੇਗੀ ਜੋ ਤੁਹਾਡੇ ਦਿਲ ਵਿੱਚ ਰੱਖ ਕੇ ਚੁੱਪਚਾਪ ਸਹਿੰਦੇ ਆ ਰਹੇ ਹੋ। ਮੀਨ ਰਾਸ਼ੀ ਵਾਲਿਓ, ਫਰਵਰੀ ਮਹੀਨਾ ਤੁਹਾਡੀ ਭਾਵਨਾ, ਭਰੋਸਾ ਅਤੇ ਸਹਿਣਸ਼ੀਲਤਾ ਦਾ ਇਮਤਿਹਾਨ ਲਵੇਗਾ। ਮੀਨ ਰਾਸ਼ੀ ਦੀ ਅਸਲੀ ਫਿਤਰਤ ਹੈਗੀ ਹੈ। ਮੀਨ ਰਾਸ਼ੀ ਦਿਲੋਂ ਸਾਫ਼ ਨੇ, ਭਾਵੁਕ ਨੇ, ਦੂਜਿਆਂ ਲਈ ਸਭ ਕੁਝ ਛੱਡ ਦੇਣ ਵਾਲੀ ਹੈ। ਪਰ ਸਮੱਸਿਆ, ਤੁਸੀਂ ਲੋਕਾਂ ਨੂੰ ਉਹੋ ਜਿਹੇ ਸਮਝਦੇ ਹੋ ਜਿਹੜੇ ਉਹ ਅਸਲ ਵਿੱਚ ਨਹੀਂ ਹੁੰਦੇ। ਤੁਸੀਂ ਜਲਦ ਜੁੜ ਜਾਂਦੇ ਹੋ, ਦੇਰ ਨਾਲ ਸਮਝ ਆਉਂਦੀ ਹੈ ਤੇ ਸਭ ਤੋਂ ਵੱਧ ਤੁਸੀਂ ਹੀ ਦੁਖੀ ਹੁੰਦੇ ਹੋ। ਫਰਵਰੀ ਮਹੀਨਾ ਇਹ ਸੱਚ ਤੁਹਾਡੇ ਸਾਹਮਣੇ ਲਿਆਏਗਾ। ਗ੍ਰਹਿ ਸਥਿਤੀ ਹੈਗੀ ਏ। ਫਰਵਰੀ ਵਿੱਚ ਗੁਰੂ ਤੁਹਾਨੂੰ ਰਾਹ ਦਿਖਾ ਰਿਹਾ ਹੈ, ਸ਼ੁੱਕਰ ਭਾਵਨਾਵਾਂ ਵਧਾ ਰਿਹਾ ਹੈ, ਰਾਹੂ ਭਰਮ ਪੈਦਾ ਕਰ ਰਿਹਾ ਹੈ। ਇਸ ਕਰਕੇ ਕਨਫਿਊਜ਼ਨ, ਓਵਰਥਿੰਕਿੰਗ, ਗਲਤ ਲੋਕਾਂ ਤੋਂ ਭਰੋਸਾ। ਮੀਨ ਰਾਸ਼ੀ ਵਾਲੇ, ਇਸ ਮਹੀਨੇ ਹਰ ਚੀਜ਼ ਦਿਲ ਨਾਲ ਨਹੀਂ, ਥੋੜ੍ਹੀ ਅਕਲ ਨਾਲ ਵੀ ਸੋਚੋ। ਕਰੀਅਰ, ਨੌਕਰੀ ਅੰਦਰ ਟੁੱਟਣ ਵਾਲੀ ਗੱਲ। ਮੀਨ ਰਾਸ਼ੀ ਕੰਮ ਕਰਦੇ ਹੋ ਦਿਲ ਨਾਲ, ਪਰ ਫਾਇਦਾ ਲੈਂਦੇ ਨੇ ਹੋਰ। ਫਰਵਰੀ ਵਿੱਚ ਮਿਹਨਤ ਦਾ ਪੂਰਾ ਫਲ ਨਹੀਂ ਹੈ। ਮਨ ਕਰੇਗਾ ਨੌਕਰੀ ਛੱਡ ਦੇਣ ਦਾ, ਲੱਗੇਗਾ ਮੇਰੇ ਨਾਲ ਹੀ ਇਹ ਕਿਉਂ। ਪਰ ਧਿਆਨ ਨਾਲ ਸੁਣੋ, ਇਹ ਰੁਕਾਵਟ ਅਸਥਾਈ ਹੈ। ਫਰਵਰੀ ਸਹਿਣਾ, ਮਾਰਚ ਅੱਗੇ ਵਧਣ ਦਾ ਹੈ। ਪੈਸਾ, ਫਰਵਰੀ ਵਿੱਚ ਪੈਸਾ ਆਵੇਗਾ ਪਰ ਰੁਕੇਗਾ ਨਹੀਂ, ਕਿਉਂਕਿ ਤੁਸੀਂ ਦਿਲ ਨਾਲ ਖਰਚ ਕਰਦੇ ਹੋ। ਕਿਸੇ ਨੂੰ ਨਾ ਨਹੀਂ ਕਹਿ ਪਾਓਗੇ। ਇਸ ਮਹੀਨੇ ਉਧਾਰ ਨਾ ਦਿਓ, ਭਰੋਸੇ 'ਤੇ ਪੈਸਾ ਨਾ ਲਗਾਓ, ਆਨਲਾਈਨ ਸਕੀਮਾਂ ਤੋਂ ਦੂਰ ਰਹੋ, ਨਹੀਂ ਤਾਂ ਮਾਰਚ ਵਿੱਚ ਅਫਸੋਸ ਹੋਵੇਗਾ। ਪਿਆਰ, ਰਿਸ਼ਤੇ। ਮੀਨ ਰਾਸ਼ੀ ਪਿਆਰ ਵਿੱਚ ਪੂਰਾ ਡੁੱਬ ਜਾਂਦੀ ਹੈ, ਸਾਹਮਣੇ ਵਾਲੇ ਨੂੰ ਰੱਬ ਬਣਾ ਲੈਂਦੀ ਹੈ। ਫਰਵਰੀ ਵਿੱਚ ਦਿਲ ਨੂੰ ਝਟਕਾ ਲੱਗੇਗਾ, ਭਰੋਸਾ ਟੁੱਟਣ ਦੀ ਸੰਭਾਵਨਾ ਹੈ। ਜਿਹੜੇ ਸਿੰਗਲ ਲੋਕ ਨੇ, ਕੋਈ ਐਸਾ ਮਿਲੇਗਾ ਜੋ ਪਹਿਲਾਂ ਮਿੱਠਾ ਲੱਗੇਗਾ ਪਰ ਅਸਲ ਰੂਪ ਬਾਅਦ ਵਿੱਚ ਹੈ। ਮੈਰਿਡ ਲੋਕ, ਚੁੱਪੀ ਤੇ ਦੂਰੀ। ਗੱਲ ਕਰੋ, ਨਹੀਂ ਤਾਂ ਦਿਲ ਵਿੱਚ ਭਾਰ ਵਧੇਗਾ। ਸਿਹਤ, ਮਨ ਪਹਿਲਾਂ, ਸਰੀਰ ਬਾਅਦ। ਮੀਨ ਰਾਸ਼ੀ ਦੀ ਸਿਹਤ ਹੈ, ਉਹਦੇ ਵਿੱਚ ਗੈਸ, ਨੀਂਦ ਦੀ ਘਾਟ ਅਤੇ ਪਾਣੀ ਦੀ ਕਮੀ ਹੈ। ਫਰਵਰੀ ਵਿੱਚ ਪਾਣੀ ਵੱਧ ਪੀਓ, ਇਕੱਲਾਪਨ ਘਟਾਓ, ਰੋਣਾ ਆਵੇ ਤਾਂ ਰੋ ਲਓ। ਮਨ ਹਲਕਾ ਹੋਵੇਗਾ ਤਾਂ ਸਰੀਰ ਆਪਣੇ ਆਪ ਠੀਕ ਹੋ ਜਾਏਗਾ। ਤੁਸੀਂ ਖਾਸ ਉਪਾਅ ਕੀ ਕਰਨੇ ਆ? ਇਹ ਹਰ ਵੀਰਵਾਰ ਪੀਲੀ ਦਾਲ ਜਾਂ ਚਾਵਲ ਦਾ ਦਾਨ ਕਰਨਾ ਹੈ। ਸੋਮਵਾਰ ਨੂੰ ਸ਼ਿਵਜੀ ਨੂੰ ਪਾਣੀ ਦੇਣਾ ਹੈ। ਇਹ ਉਪਾਅ ਮੀਨ ਰਾਸ਼ੀ ਦੇ ਦਿਲ ਨੂੰ ਸ਼ਾਂਤੀ ਦੇਵੇਗਾ। ਫਰਵਰੀ ਦਾ ਅਖੀਰਲਾ ਸੰਦੇਸ਼ ਮੀਨ ਰਾਸ਼ੀ ਵਾਲਿਆਂ ਲਈ ਹੈਗਾ ਏ, ਤੁਸੀਂ ਕਮਜ਼ੋਰ ਨਹੀਂ ਹੋ, ਤੁਸੀਂ ਜ਼ਿਆਦਾ ਸੱਚੇ ਹੋ। ਫਰਵਰੀ ਤੁਹਾਨੂੰ ਥੋੜ੍ਹਾ ਰੁਲਾਏਗਾ, ਪਰ ਸਿਆਣਾ ਬਣਾ ਕੇ ਛੱਡੇਗਾ। ਜੇ ਤੁਸੀਂ ਯੋਗ ਨਹੀਂ, ਉਹ ਖੁਦ ਦੂਰ ਹੋ ਜਾਵੇਗਾ। ਜਿਹੜਾ ਤੁਹਾਡੇ ਯੋਗ ਨਹੀਂ ਹੈ, ਉਹ ਆਪਣੇ ਆਪ ਹੋ ਜਾਏਗਾ। ਜੇ ਤੁਸੀਂ ਮੀਨ ਰਾਸ਼ੀ ਵਾਲੇ ਹੋ ਤਾਂ ਕਮੈਂਟ ਵਿੱਚ “ਮੈਂ ਭਾਵੁਕ ਹਾਂ ਪਰ ਕਮਜ਼ੋਰ ਨਹੀਂ” ਇਹ ਜ਼ਰੂਰ ਲਿਖੋ ਅਤੇ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ, ਤਾਂ ਜੋ ਲੋਕਾਂ ਨੂੰ ਪਤਾ ਲੱਗੇ ਕਿ ਇਹ ਸੱਚੇ ਦਿਲੋਂ ਸੱਚੇ ਨੇ ਜਾਂ ਕਿਸ ਤਰ੍ਹਾਂ ਵੀ ਇਹ। ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।